ਪਾਰਲੀਮੈਂਟ ਜਾ ਕੇ ਖਾਲਸਾ ਦੇ ਨਾਅਰੇ ਮਾਰੀ ਜਾਓ, ਉੱਥੇ ਕੀ ਹੈ? ਉੱਥੇ ਤੁਸੀਂ ਪੰਜਾਬ ਦੇ ਮਸਲਿਆਂ ਦੀ ਗੱਲ ਕਰੋ। ਜਿਹੜਾ ਲੰਗਰ ਦੀ ਸੇਵਾ ਕਰ ਸਕਦਾ, ਉਹਨੂੰ ਇਹ ਨਾ ਕਹੋ ਵੀ ਬੰਦੂਕ ਚੱਕ ਕੇ ਤੂੰ ਅੱਗੇ ਲੜ ਕੇ ਆ। ਜਿਹੜਾ ਲੜਨ ਵਾਲਾ ਉਹ ਲੜੇ, ਲੰਗਰ ਵਾਲਾ ਲੰਗਰ ਚ ਕਰੇ। 1920 ਤੇ 2025 ਦੇ ਵਿੱਚ ਬਹੁਤ ਫਰਕ ਪੈ ਗਿਆ ਹੈਗਾ। ਸਿੱਖ ਉਦੋਂ ਪੰਜਾਬ 'ਚ ਸੀ ਜਾਂ ਥੋੜ੍ਹੇ ਇਸ ਖਿੱਤੇ ਦੇ ਵਿੱਚ ਸੀ। ਅੱਜ ਜਿਹੜੇ ਸਿੱਖ ਹੈਗੇ ਆ, ਉਹ ਦੁਨੀਆ ਭਰ ਦੇ ਵਿੱਚ ਵਿਚਰਦੇ। ਉਹ ਅਕਾਲੀ ਦਲ ਕਰਕੇ ਕਰ ਲਓ, ਭਾਵੇਂ ਅਕਾਲੀ ਦਲ ਦੂਜੇ ਕਰਕੇ ਕਰ ਲਓ, ਭਾਵੇਂ ਪੰਜਾਬੀ ਪਾਰਟੀ ਕਰ ਲਓ, ਭਾਵੇਂ ਵਕੀਲ, ਡਾਕਟਰ, ਪ੍ਰੋਫੈਸਰ, ਟੀਚਰ, ਅਧਿਆਪਕ, ਜੋ ਮਰਜ਼ੀ ਕਰ ਲੇ। ਸਾਡਾ ਨਿਸ਼ਾਨਾ ਕੀ ਆ? ਸਿੱਖ ਦਾ ਨਿਸ਼ਾਨਾ ਕੀ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰਦੁਆਰਾ ਪ੍ਰਬੰਧ, ਹੁਣ ਤੁਸੀਂ ਦਰਬਾਰ ਸਾਹਿਬ ਹੀ ਦੇਖ ਲਓ, ਛੋਟੀ ਜਿਹੀ ਉਦਾਹਰਨ ਆ। ਕੀ ਉੱਥੇ ਸ਼੍ਰੋਮਣੀ ਕਮੇਟੀ ਚਲਾ ਰਹੀ ਸਾਰਾ ਪ੍ਰਬੰਧ? ਜਿਹੜਾ ਪ੍ਰਬੰਧ ਆ ਉੱਥੇ ਸਫਾਈ ਤੋਂ ਲੈ ਕੇ, ਲੰਗਰ ਤੋਂ ਲੈ ਕੇ, ਉੱਥੇ ਜਿਹੜੀਆਂ ਚੌਂਕੀਆਂ ਜਾਂਦੀਆਂ, ਉਹ ਸਾਰੀ ਲੋਕਲ ਸੰਗਤ ਆ। ਸਿੱਖ ਨੇ ਤਾਂ ਕਿਸੇ ਵੀ ਕੰਮ ਦੇ ਵਿੱਚ ਰਹਿੰਦੇ ਹੋਏ ਸੰਘਰਸ਼ ਕਰਨਾ ਆ। ਬਤੌਰ ਵਕੀਲ ਮੈਂ ਕਰਨਾ, ਕਿਸੇ ਨੇ ਬਤੌਰ ਪ੍ਰੋਫੈਸਰ ਕਰਨਾ, ਖੋਜੀ ਆ, ਕੋਈ ਵਿਦਵਾਨ ਆ, ਕੋਈ ਪ੍ਰਚਾਰਕ ਆ, ਉਹ ਅਜਿਹਾ ਕੰਮ ਕਰੇ ਜਿਹਦੇ ਨਾਲ ਉਹ ਦਸਮੇਸ਼ ਪਿਤਾ ਦੇ ਦਰਬਾਰ ਦੇ ਵਿੱਚ ਮੁਖ ਉੱਜਲ ਲੈ ਕੇ ਜਾਵੇ। ਭਾਵੇਂ ਤੁਸੀਂ ਉਹ ਅਕਾਲੀ ਦਲ ਕਰਕੇ ਕਰ ਲਓ, ਭਾਵੇਂ ਅਕਾਲੀ ਦਲ ਦੂਜੇ ਕਰਕੇ ਕਰ ਲਓ, ਭਾਵੇਂ ਪੰਜਾਬੀ ਪਾਰਟੀ ਕਰ ਲਓ, ਭਾਵੇਂ ਵਕੀਲ, ਡਾਕਟਰ, ਪ੍ਰੋਫੈਸਰ, ਟੀਚਰ, ਅਧਿਆਪਕ, ਜੋ ਮਰਜ਼ੀ ਕਰ ਲੇ। ਸਾਡਾ ਨਿਸ਼ਾਨਾ ਕੀ ਆ? ਸਿੱਖ ਦਾ ਨਿਸ਼ਾਨਾ ਕੀ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਮੇਨ ਅਲਟੀਮੇਟ ਗੋਲ ਤਾਂ ਉਹੀ ਹੈ ਨਾ ਵੀ ਗੁਰੂ ਦਸਮ ਪਾਤਸ਼ਾਹ ਦੇ ਦਰ ਦੇ ਉੱਤੇ ਅਸੀਂ ਮੁਖ ਉੱਜਲ ਲੈ ਕੇ ਜਾਣਾ ਵੀ ਮਹਾਰਾਜ ਅਸੀਂ ਆ ਗਏ ਹਾਂ, ਅਸੀਂ ਤੇਰੀ ਵਸਾਈ ਪਰੰਪਰਾ ਨੂੰ ਨਿਭਾ ਸਕੇ ਜਿੰਨਾ ਨਿਭਾ ਸਕੇ ਤੇ ਆ ਤੇਰੇ ਦਰ ਦੇ ਉੱਤੇ ਆ ਗਏ ਹਾਂ। ਸੋ ਜੇ ਤਾਂ ਅਕਾਲੀ ਉਸ ਤਰ੍ਹਾਂ ਦੀ ਪਰੰਪਰਾ, ਹਾਂ, ਇਹ ਵੋਟਾਂ, ਇਹ ਗੁਰਦੁਆਰਿਆਂ ਦੇ ਪ੍ਰਬੰਧ, ਇਹ ਸਾਰਾ ਕੁਝ ਉਹਦੇ ਥੱਲੇ ਆ। ਦੂਜੀ ਜਿਹੜੀ ਗੱਲ ਕੀਤੀ ਵੀ ਦੂਜੇ ਪ੍ਰਬੰਧ ਕੀ, ਕਿਹਦੇ ਨਾਲ ਸੰਬੰਧ ਕੀ ਹੋਣਾ ਚਾਹੀਦਾ, ਅਕਾਲ ਤਖਤ ਤਾਂ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਸੰਸਥਾ ਆ ਤੇ ਸ਼੍ਰੋਮਣੀ ਕਮੇਟੀ ਸਾਡੀ ਬਣਾਈ ਹੈ, ਜੇ 100 ਸਾਲ ਹੀ ਹੋਇਆ ਇਹਨੂੰ। ਅਸੀਂ ਕਿਵੇਂ ਕਹੀਏ ਵੀ ਦੋਨੇ ਸਾਡੀਆਂ ਸੰਸਥਾਵਾਂ? ਅਕਾਲ ਤਖਤ ਸਾਡੀ ਜਿਹੜੀ ਆ ਗੁਰੂ ਦੀ ਸਾਜੀ ਹੋਈ ਸੰਸਥਾ ਹੈਗੀ ਆ, ਉਹਦੇ ਪ੍ਰਬੰਧ ਬਾਰੇ ਅਸੀਂ ਸੋਚੀਏ। ਗੁਰਦੁਆਰਾ ਪ੍ਰਬੰਧ, ਹੁਣ ਤੁਸੀਂ ਦਰਬਾਰ ਸਾਹਿਬ ਹੀ ਦੇਖ ਲਓ, ਛੋਟੀ ਜਿਹੀ ਉਦਾਹਰਨ ਆ। ਕੀ ਉੱਥੇ ਸ਼੍ਰੋਮਣੀ ਕਮੇਟੀ ਚਲਾ ਰਹੀ ਸਾਰਾ ਪ੍ਰਬੰਧ? ਜਿਹੜਾ ਪ੍ਰਬੰਧ ਆ ਉੱਥੇ ਸਫਾਈ ਤੋਂ ਲੈ ਕੇ, ਲੰਗਰ ਤੋਂ ਲੈ ਕੇ, ਉੱਥੇ ਜਿਹੜੀਆਂ ਚੌਂਕੀਆਂ ਜਾਂਦੀਆਂ, ਉਹ ਸਾਰੀ ਲੋਕਲ ਸੰਗਤ ਆ। ਪਹਿਲਾਂ ਪ੍ਰਬੰਧ ਹੀ ਇਹ ਸੀ। ਆਪਾਂ ਸੰਤ ਬਾਬਾ ਅਤਰ ਸਿੰਘ ਹੁਣਾਂ ਦੇ ਸਥਾਨ ਤੇ ਬੈਠੇ ਆ, ਉਹਨਾਂ ਨੇ ਵੀ ਇਹ ਗੱਲ ਕੱਲ੍ਹ ਵੀ ਹੋਈ ਸੀ, ਮੈਂ ਅੱਜ ਵੀ ਉਹ ਦੁਹਰਾਉਣਾ ਚਾਹੀਦਾ। ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ। ਜੇ ਸੰਤ ਅਤਰ ਸਿੰਘ ਨੇ ਉਦੋਂ ਇਹ ਗੱਲ ਕਹੀ ਸੀ, ਉਹਦਾ ਅੱਜ ਕੋਈ ਮਹਾਤਮ ਨਹੀਂ? ਵੀ ਉਹਨਾਂ ਨੇ ਕਿਹਾ ਸੀ ਵੀ ਭਾਈ ਉਦੋਂ ਹੀ ਮਸਲਾ ਹੱਲ ਹੋਣਾ ਜਦੋਂ ਗੁਰੂ ਖਾਲਸਾ ਪੰਥ ਪੰਜ ਸਿੱਖਾਂ ਦੀ ਅਗਵਾਈ ਦੇ ਵਿੱਚ, ਪੰਜ ਪਿਆਰਿਆਂ ਦੀ ਅਗਵਾਈ 'ਚ ਇੱਕ ਸਾਖੀ ਨਾਲ ਲਾ ਕੇ ਚੱਲੇਗਾ, ਤਾਂ ਸਾਰੇ ਮਸਲੇ ਫਤਿਹ ਹੋਣਗੇ। ਅਸੀਂ ਅਸਥਾਨ ਤਾਂ ਉਹਨਾਂ ਤੇ ਬੈਠੇ ਹਾਂ, ਉਹਨਾਂ ਦੀ ਇਹੀ ਗੱਲ ਮੰਨ ਲਈਏ ਵੀ ਪੰਜ ਪਿਆਰਿਆਂ ਤੇ ਇੱਕ ਸਾਖੀ ਦੀ ਅਗਵਾਈ ਦੇ ਵਿੱਚ ਜਦੋਂ ਸਾਂਝੇ ਫੈਸਲੇ ਲਵਾਂਗੇ। ਸੋ ਇੱਕ ਇੱਕ ਗੱਲ ਦੇ ਵਿੱਚ ਉਹਦੀ ਬੜੀ ਬੜੀ ਵਿਆਖਿਆ, ਇੱਕ ਇੱਕ ਗੱਲ ਦੇ ਵਿੱਚ ਗੁਰੂ ਖਾਲਸਾ ਪੰਥ, ਪੰਜ ਪਿਆਰੇ, ਸਾਖੀ, ਗੁਰਮਤਾ, ਉਹ ਸਾਰੇ ਗੱਲ ਤੇ ਇੱਕ ਇੱਕ ਵਿਚਾਰ ਗੋਸ਼ਟੀ ਹੋ ਸਕਦੀ ਹੈ। ਸੋ ਸਾਨੂੰ ਮਹਾਂਪੁਰਖਾਂ ਦੇ ਉਹਨਾਂ ਬਚਨਾਂ ਦੇ ਉੱਤੇ ਵੀ ਅੱਜ ਸਾਨੂੰ ਫੇਰ ਸੋਚਣਾ ਪੈ ਰਿਹਾ। 100 ਸਾਲ ਨਹੀਂ ਕਿਸੇ ਨੇ ਸੋਚਿਆ ਵੀ ਸੰਤਾਂ ਨੇ ਕਹਿ ਤਾ, ਕਹਿੰਦੇ ਚਲੋ ਕੋਈ ਨਹੀਂ, ਬੈਰਾਗੀ ਮੂਰਤ ਆ, ਕਹਿਤੀਆਂ ਹੋਣੀਆਂ ਗੱਲਾਂ ਕਿਸੇ ਨੇ, ਪਰ ਸਾਨੂੰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ, ਜਿਵੇਂ ਗੁਰਬਾਣੀ ਕਹਿੰਦੇ ਆ ਵੀ ਸਾਰੇ ਸਮੇਂ ਦੇ ਵਿੱਚ ਕਾਲ ਤੋਂ ਰਹਿਤ ਆ, ਉਹ ਕਿਤੇ ਵੀ ਉਹਦਾ ਲਾਗੂ ਹੋਣਾ, ਤੇ ਮਹਾਂਪੁਰਖਾਂ ਦੇ ਵਚਨ ਵੀ ਜਿਹੜੇ ਹੈਗੇ ਆ ਉਹ 100 ਸਾਲ ਬਾਅਦ ਸਮਝ ਆ ਰਹੇ। ਸਾਡੀ ਸਮਝ ਉਹਨਾਂ ਤੋਂ 100 ਸਾਲ ਪਿੱਛੇ ਹੀ ਸੀਗੀ ਵੀ ਅਸੀਂ ਉਦੋਂ ਨਹੀਂ ਸਮਝ ਪਾਏ ਤੇ ਅੱਜ ਅਸੀਂ ਵਿਚਾਰ ਗੋਸ਼ਟੀ ਕਰ ਰਹੇ ਵੀ ਸੰਤਾਂ ਨੇ ਗੱਲ ਕਹੀ ਸੀ। ਸੋ ਅਕਾਲੀ ਇੱਕ ਹੋ ਗਈ ਪਰੰਪਰਾ ਜਿਨ੍ਹਾਂ ਨੇ, ਜਿਹਦੇ ਭਾਈ ਮਨਤੀਤ ਸਿੰਘ ਨੇ ਵਿਸਤਾਰ ਚ ਦੱਸ ਦਿੱਤਾ ਵੀ ਉਹਨਾਂ ਦਾ ਕੁੰਡਾ ਹੋਣਾ ਗੁਰਦੁਆਰਾ ਪ੍ਰਬੰਧ ਤੇ ਵੋਟ ਰਾਜਨੀਤੀ ਤੇ ਵੀ ਹੋਵੇ ਉਹਦਾ ਕੁੰਡਾ। ਦੂਜੀ ਰਾਜ ਭਾਗ, ਅਸੀਂ ਅਜੇ ਵੀ ਇਹ ਸੋਚਦੇ ਵੀ ਦਿੱਲੀ ਦਰਬਾਰ ਦੇ ਥੱਲੇ ਸੂਬੇਦਾਰੀ ਲੈ ਲਈਏ। ਉਹ ਭਰਿਓ ਲੋਕੋ, 100 ਸਾਲ ਬਾਅਦ ਖਿੱਤਾ ਬਦਲਦਾ ਜੋਗਰਾਫੀਆ, ਇਹ ਖਿੱਤਾ ਬਦਲਣਾ ਆ। ਤੁਸੀਂ ਤਾਂ ਉਹ ਤਿਆਰੀ ਕਰੋ ਵੀ ਇਸ ਖਿੱਤੇ ਦੇ ਵਿੱਚ ਅਸੀਂ ਕਿਵੇਂ ਸਰਬੱਤ ਦੇ ਭਲੇ ਵਾਲਾ ਹਲੇਮੀ ਰਾਜ ਬੇਗਮਪੁਰਾ ਸਥਾਪਿਤ ਕਰਨਾ, ਉਹਨੂੰ ਖਾਲਸਤਾਨ ਕਹਿ ਲਓ, ਉਹਨੂੰ ਜੋ ਮਰਜ਼ੀ ਸ਼ਬਦ ਦੇ ਲਓ। ਤੇ ਤੀਜਾ ਵੋਟ ਤੰਤਰ, ਅਸੀਂ ਕਿਸੇ ਵੀ ਪੱਖ ਨੂੰ ਖਾਲੀ ਨਹੀਂ ਛੱਡ ਸਕਦੇ ਵੀ ਠੀਕ ਹੈ ਵੋਟ ਅਸੀਂ ਲੜਨੀ ਨਹੀਂ ਜੀ। ਵੋਟ ਲੜੋ, ਬੰਦੇ ਚੁਣ ਕੇ ਉਹੋ ਜਿਹੇ ਭੇਜੋ ਜਿਹੜੇ ਯਾਨੀ ਕਿ ਉੱਥੇ ਇੱਕ ਲਿਮਟ ਤੱਕ ਹੀ ਗੱਲ ਕਰ ਸਕਦੇ ਆ। ਹੁਣ ਪਾਰਲੀਮੈਂਟ ਜਾ ਕੇ ਖਾਲਸਤਾਨ ਦੇ ਨਾਅਰੇ ਮਾਰੀ ਜਾਓ, ਉੱਥੇ ਕੀ ਹੈ? ਉੱਥੇ ਤੁਸੀਂ ਪੰਜਾਬ ਦੇ ਮਸਲਿਆਂ ਦੀ ਗੱਲ ਕਰੋ, ਵਿਧਾਨ ਸਭਾ ਦੇ ਵਿੱਚ ਇਹ ਗੱਲ ਕਰੋ। ਸੋ ਤੁਸੀਂ ਸਟੈਪ ਵਾਈਜ਼ ਹੀ ਕਰਨਾ ਆ, ਜਿਹਦਾ ਜਿੰਨਾ ਕੰਮ ਹੈਗਾ, ਜਿਹੜਾ ਜਿੰਨੇ ਜੋਗਾ ਹੈਗਾ, ਜਿਹੜਾ ਲੰਗਰ ਦੀ ਸੇਵਾ ਕਰ ਸਕਦਾ ਉਹਨੂੰ ਇਹ ਨਾ ਕਹੋ ਵੀ ਬੰਦੂਕ ਚੱਕ ਕੇ ਤੂੰ ਅੱਗੇ ਲੜ ਕੇ ਆ। ਜਿਹੜਾ ਲੜਨ ਵਾਲਾ ਉਹ ਲੜੇ, ਲੰਗਰ ਵਾਲਾ ਲੰਗਰ 'ਚ ਕਰੇ। ਸਾਰੇ ਪੱਖਾਂ ਤੋਂ ਸਾਨੂੰ ਵੋਟ ਵਾਲੇ ਤੋਂ, ਰਾਜ ਦੇ ਪ੍ਰਬੰਧ ਤੋਂ, ਅਕਾਲੀ ਤੋਂ, ਜਿਹੜਾ ਕੋਈ ਨਿਸ਼ਕਾਮ ਤੇ ਨਿਰਛਲ ਨਿਸ਼ਕਪਟ ਸੇਵਾ ਕਰ ਸਕਦਾ ਉਹ ਅਕਾਲੀ ਪਰਮਚਾ ਆਵੇ। ਜਿਹਦੇ ਮਨ 'ਚ ਹੈ ਯਾਰ ਕੁਰਸੀ ਕਰਸੀ ਮਿਲਣੀ ਚਾਹੀਦੀ ਹੈ, ਉਹ ਐਮਪੀ ਇਲੈਕਸ਼ਨ ਲੜ ਲਵੇ ਆਪਣੀ, ਉਹ ਲੜ ਹੀ ਰਹੇ ਆ। ਸੋ ਉਹ ਆਪਣਾ ਦਾਇਰਾ ਵੀ ਨਿਯਤ ਕਰੇ। ਤੇ ਅਸੀਂ ਅਕਾਲੀ ਦਲ ਕਿਸ ਕੰਮ ਲਈ, ਸਾਡਾ ਨਿਸ਼ਾਨਾ ਕੀ ਆ, ਸਾਡਾ ਘੇਰਾ ਕੀ ਆ? ਕੀ ਅਸੀਂ ਇਕੱਲੇ ਪੰਜਾਬ ਲਈ, ਕੀ ਸਿੱਖਾਂ ਲਈ, ਕੀ ਭਾਰਤ ਦੇ ਵਿੱਚ ਵਸਦੇ ਲੋਕਾਂ ਲਈ, ਕੀ ਦੁਨੀਆ ਭਰ ਦੇ ਲਈ? ਜਦੋਂ ਅਸੀਂ 1920 ਦੀ ਗੱਲ ਕਰਦੇ ਹਾਂ, 1920 ਤੇ 2025 ਦੇ ਵਿੱਚ ਬਹੁਤ ਫਰਕ ਪੈ ਗਿਆ ਹੈਗਾ। ਸਿੱਖ ਉਦੋਂ ਪੰਜਾਬ 'ਚ ਸੀ ਜਾਂ ਥੋੜ੍ਹੇ ਇਸ ਖਿੱਤੇ ਦੇ ਵਿੱਚ ਸੀ। ਅੱਜ ਜਿਹੜੇ ਸਿੱਖ ਹੈਗੇ ਆ ਉਹ ਦੁਨੀਆ ਭਰ ਦੇ ਵਿੱਚ ਵਿਚਰਦੇ। ਜਿਹੜਾ ਵੱਡਾ ਘੇਰਾ ਅਕਾਲੀ ਦਲ ਦਾ ਉਹ ਯੂਨੀਵਰਸਲ ਇੱਕ ਟਰੁੱਥ ਹੈਗਾ। ਸਾਨੂੰ ਉਹਨਾਂ ਸਾਰਿਆਂ ਨੂੰ ਲੈ ਕੇ ਉਹ ਢਾਂਚਾ ਬਣਾਉਣਾ ਚਾਹਣਾ। ਇੱਥੇ ਸਾਡੇ ਐਮਪੀ ਥੋੜ੍ਹੇ ਆ, ਕੈਨੇਡਾ, ਅਮਰੀਕਾ ਤੇ ਇੰਗਲੈਂਡ ਦੇ ਵਿੱਚ ਸਾਡੇ ਐਮਪੀ ਸਿੱਖ ਜਿਹੜੇ ਜ਼ਿਆਦੇ ਹੈਗੇ ਆ, ਕਿਉਂ ਨਾ ਅਸੀਂ ਵੀ ਉੱਧਰ ਨੂੰ ਦੇਖੀਏ। ਸੋ ਉਸ ਸੰਦਰਭ ਦੇ ਵਿੱਚ ਸਾਨੂੰ ਅਕਾਲੀ ਦਲ ਦੀ ਇਹ ਜਿਹੜੀ ਆ ਗੱਲ ਕਰਨੀ ਚਾਹੀਦੀ ਆ। ਸੋ ਅੰਤ ਦੇ ਵਿੱਚ ਜਿਹੜੀ ਦੋ ਤਰ੍ਹਾਂ ਦੀ ਨੀਤੀ ਹੁੰਦੀ ਹੈ ਕਿਸੇ ਦੇ ਪੁਨਰ ਸੁਰਜੀਤੀ ਦੀ, ਇੱਕ ਸੁਧਾਰਵਾਦੀ, ਇੱਕ ਕ੍ਰਾਂਤੀਕਾਰੀ। ਕ੍ਰਾਂਤੀਕਾਰੀ ਵੀ ਦੁਨੀਆ ਦੇ ਵਿੱਚ ਦੇਖੀ ਗਈ ਹੈ। ਜਦੋਂ ਫਰਾਂਸ 'ਚ ਕ੍ਰਾਂਤੀ ਆਇਆ, ਉਹਨਾਂ ਨੇ ਜਾਲ ਜੂਲ ਚੱਕੇ, ਚੜ੍ਹੇ ਚੁਰਾਹੇ ਦੇ ਵਿੱਚ ਜਾ ਕੇ ਉਹਨਾਂ ਦੇ ਕਾਪੇ ਮਾਰ ਕੇ ਤੇ ਸਿਰ ਕੱਢ ਤੇ ਤੇ ਅਗਲਿਆਂ ਨੇ ਜਿਹੜੀ ਹੈ ਸੱਤਾ ਸਾਂਭ ਲਈ। ਇੱਕ ਤਾਂ ਇਸ ਤਰ੍ਹਾਂ ਹੁੰਦੀ ਹੈ, ਸਿੱਖਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਰਹੀ ਹੈ ਜਦੋਂ ਆਪਸੀ ਲੜਾਈ ਵੀ ਜਿਹੜੀ ਚੱਲਦੀ ਆ, ਉਹਦੇ 'ਚ ਮੈਂ ਬਹੁਤਾ ਵਿਸਥਾਰ ਨਹੀਂ ਜਾਂਦਾ, ਕਈਆਂ ਨੂੰ ਬਹੁਤ ਇਤਰਾਜ਼ ਹੋ ਜਾਂਦਾ।
ਦੂਜੀ ਸੁਧਾਰਵਾਦੀ ਹੈ। ਸੁਧਾਰਵਾਦੀ ਹੈ ਵੀ ਗ੍ਰੈਜੂਅਲੀ ਤੁਸੀਂ ਜਿਵੇਂ ਜਿਵੇਂ ਤੁਸੀਂ ਦਲਦਲ ਦੇ ਵਿੱਚ ਡਿੱਗੇ ਹੋ, ਉਵੇਂ ਹੌਲੀ ਹੌਲੀ ਨਿਕਲੋ। ਪਹਿਲਾਂ ਵੋਟਾਂ ਚੋਂ ਨਿਕਲੋ, ਚੰਗੇ ਲਓ, ਫਿਰ ਗੁਰਦੁਆਰਾ, ਫਿਰ akal takhat, ਫਿਰ ਇੱਦਾਂ ਕਰਕੇ ਫਿਰ ਰਾਜ ਬਣਾ ਲਓ। ਸੋ ਦਲਦਲ ਦੇ ਵਿੱਚ ਜਦੋਂ ਅਸੀਂ ਇੱਕਦਮ ਨਿਕਲਣ ਦਾ ਯਤਨ ਕਰਦੇ ਹਾਂ, ਦਲਦਲ 'ਚ ਫਸ ਗਏ ਹੋਏ ਆ, ਤਾਂ ਫੇਰ ਇਹ ਜਿਹੜਾ ਹੈਗਾ ਵੀ ਹੋਰ ਧੱਸਦੇ ਜਾਂਦੇ ਆ। ਦਲਦਲ ਦੇ ਵਿੱਚ ਜਦੋਂ ਜ਼ੋਰ ਮਾਰੋ, ਥੱਲੇ ਨੂੰ ਜਾਂਦਾ ਬੰਦਾ। ਸੋ ਗ੍ਰੈਜੂਅਲੀ ਉਹਦੇ ਵਿੱਚੋਂ ਸਹਿਜ ਦੇ ਨਾਲ ਨਿਕਲ ਆਉਣਾ, ਜਾਂ ਗੁਰੂ ਪਾਤਸ਼ਾਹ ਸਾਨੂੰ ਜਿਹੜੀ ਆ ਬਾਂਹ ਫੜਾਵੇ, ਤਾਂ ਫੇਰ ਅਸੀਂ ਉਸ ਤਰ੍ਹਾਂ ਨਿਕਲ ਸਕਦੇ ਹਾਂ। ਸੋ ਮੇਰੇ ਇਹ ਭਾਵਨਾਵਾਂ ਸੀਗੀਆਂ, ਮੈਂ ਕੋਈ ਵਿਚਾਰਵਾਨ ਨਹੀਂ ਸੀ, ਬਹੁਤ ਵਿਚਾਰਵਾਨ ਜਿਹੜੇ ਆਏ ਆ। ਸੋ ਮੁੱਖ ਰੂਪ ਦੇ ਵਿੱਚ ਇਹੀ ਆ ਵੀ ਅਸੀਂ ਗੁਰੂ ਦਰਬਾਰ ਦੇ ਵਿੱਚ ਮੁੱਖ ਉੱਜਲ ਲੈ ਕੇ ਜਾਣਾ, ਅਜਿਹੇ ਕਾਰਜ ਕਰੀਏ ਜਿਹਨਾਂ ਸਾਨੂੰ ਸਿਰ ਜਾਂ ਅੱਖਾਂ ਜਿਹੜੀਆਂ ਸਾਨੂੰ ਨੀਵੀਆਂ ਨਾ ਕਰਨੀਆਂ ਪੈਣ। ਤੇ ਅੰਤ ਦੇ ਵਿੱਚ ਮੈਂ ਸੰਤ ਬਾਬਾ ਅਤਰ ਸਿੰਘ ਦੇ ਉਹ ਬਚਨ ਜਿਹੜੇ ਆਪਣੇ ਭਾਈ ਹਰਪ੍ਰੀਤ ਸਿੰਘ ਲੌਂਗੋਵਾਲ ਨੇ ਆਪਣੀ ਕਿਤਾਬ 'ਚ, ਮੈਂ ਕਈ ਵਾਰ ਉਹਨੂੰ ਦੇਖਦਾ ਵੀ ਹੁੰਦਾ, ਉਹਨਾਂ ਨੇ ਕਿਹਾ ਸੀ, ਜਿਸ ਦਿਨ ਗੁਰੂ ਖਾਲਸਾ ਪੰਥ, ਇਹ ਇੱਕ ਇੱਕ ਸ਼ਬਦ ਤੇ ਵਿਚਾਰ ਗੋਸ਼ਟ, ਗੁਰੂ ਖਾਲਸਾ ਪੰਥ ਪੰਥਕ ਰਵਾਇਤ ਮੁਤਾਬਕ ਪੰਜ ਆਗੂ ਤੇ ਇੱਕ ਸਾਖੀ ਚੁਣ ਲਵੇਗਾ ਅਤੇ ਪੰਜ ਸਿੰਘਾਂ ਦੀ ਆਗਿਆ ਵਿੱਚ ਚੱਲੇਗਾ, ਉਸ ਦਿਨ ਜਿਸ ਕੰਮ ਨੂੰ ਹੱਥ ਪਾਏਗਾ ਫਤਿਹ ਹੋਵੇਗੀ। ਆਗੂ ਚੁਣਨ ਵੇਲੇ ਕਿਸੇ ਦਾ ਲਿਹਾਜ਼ ਨਾ ਕੀਤਾ ਜਾਵੇ। ਸੋ ਇਹ ਬਚਨਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।